America ਦੇ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦੇ ਵੱਲੋਂ ਲਗਾਤਾਰ America ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਕੜੀ ਤਹਿਤ America ਦੇ ਵੱਲੋਂ 205 ਭਾਰਤੀਆਂ ਨੂੰ ਵੀ ਵਾਪਸ ਭਾਰਤ ਭੇਜ ਦਿੱਤਾ ਗਿਆ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਕੱਲ ਦੁਪਹਿਰ ਤੱਕ ਇਹਨਾਂ ਦਾ ਜਹਾਜ਼ ਭਾਰਤ ਦੇ ਵਿੱਚ ਲੈਂਡ ਹੋ ਜਾਵੇਗਾ। ਪਰ ਉੱਥੇ ਹੀ ਹੁਣ ਇੱਕ ਅਜਿਹੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੇ ਇੱਕ ਵਾਰੀ ਫਿਰ ਤੋਂ ਇਹਨਾਂ ਪ੍ਰਵਾਸੀ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਰਹਿ ਰਹੇ ਸੀ, ਉਹਨਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਦਰਅਸਲ ਹੁਣ ਭਾਰਤ ਪਹੁੰਚ ਕੇ ਵੀ ਇਹ ਹੁਣ ਇਹਨਾਂ ਦੇ ਉੱਤੇ ਕਾਰਵਾਈ ਹੋਣ ਦਾ ਖਤਰਾ ਜਿਹੜਾ ਉਹ ਟਲ ਗਿਆ, ਉਹ ਚੱਲ ਰਿਹਾ ਹੈ। ਜੀ ਹਾਂ, ਹੁਣ ਇਹਨਾਂ ਦੇ ਉੱਤੇ ਭਾਰਤ ਦੇ ਵਿੱਚ ਵੀ ਕਾਰਵਾਈ ਹੋ ਸਕਦੀ ਹੈ। ਜੀ ਹਾਂ, ਹੁਣ NIA ਦੇ ਕੋਲ ਇੱਕ ਅਜਿਹੀ ਰਿਪੋਰਟ ਪਹੁੰਚੀ ਹੈ, ਜਿਸ ਦੇ ਵਿੱਚ ਜਿਹੜਾ ਏਜੰਸੀਆਂ ਦੇ ਵੱਲੋਂ ਇਸ ਚੀਜ਼ ਦੇ ਉੱਤੇ ਗੌਰ ਕਰਨ ਦੇ ਵਿੱਚ ਧਿਆਨ ਦਿੱਤਾ ਜਾ ਰਿਹਾ ਹੈ ਕਿ ਇਹਨਾਂ ਦਾ ਪਿਛਲਾ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਤਾਂ ਨਹੀਂ। ਜੀ ਹਾਂ, ਜਿਸ ਦੇ ਵਿੱਚੋਂ ਇਹ ਵੀ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਕਈ ਲੋਕਾਂ ਦਾ ਨਾਮ ਕਈ ਤਰੀਕੇ ਦੇ ਕ੍ਰਾਈਮ ਦੇ ਵਿੱਚ ਆ ਰਿਹਾ ਹੈ ਤੇ ਜਿਹੜੇ 205 ਲੋਕ ਭਾਰਤ ਭੇਜੇ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਕਈਆਂ ਦੇ ਉੱਤੇ ਕ੍ਰਿਮੀਨਲ ਕੇਸ ਜਿਹੜੇ ਨੇ ਉਹ ਚੱਲੇ ਰਹੇ ਨੇ। ਕਈ ਕ੍ਰਾਈਮ ਦੇ ਵਿੱਚ ਕਈਆਂ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ, ਜਿਸ ਤੋਂ ਬਾਅਦ ਹੁਣ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ Airport ਤੇ ਪਹੁੰਚਦੇ ਹੀ ਇਹਨਾਂ ਦੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ। ਕਈ ਏਜੰਸੀਆਂ ਜਿਹੜੀਆਂ ਨੇ ਇਹਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਸਕਦੀਆਂ ਨੇ। ਤੇ ਉੱਥੇ ਜੇਕਰ amritsar Airport ਦੀ ਗੱਲ ਕਰੀਏ ਤਾਂ ਲਗਾਤਾਰ ਉੱਥੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ, ਜਿਹੜੇ ਹੁਣ ਭਾਰਤ ਭੇਜੇ ਗਏ ਨੇ 205 ਲੋਕ, ਉਹਨਾਂ ਦਾ ਪਰਿਵਾਰ ਵੀ ਲਗਾਤਾਰ ਉੱਥੇ ਪਹੁੰਚ ਰਹੇ ਨੇ। ਉਹ ਆਪਣੇ ਪਰਿਵਾਰ ਦੇ ਲੋਕ ਜਿਹੜਾ ਨੇ ਉਹ ਆਪਣੇ ਆਪਣੇ ਬੱਚਿਆਂ ਨੂੰ ਲੈਣ ਲਈ ਜਾਂ ਜਿਹੜੇ 205 ਲੋਕ ਉੱਥੇ ਆ ਰਹੇ ਨੇ ਉਹਨਾਂ ਨੂੰ ਲੈਣ ਦੇ ਲਈ ਲਗਾਤਾਰ ਪਰਿਵਾਰ ਜਿਹੜਾ ਨੇ amritsar Airport ਦੇ ਉੱਤੇ ਇਕੱਠੇ ਹੋਣਾ ਸ਼ੁਰੂ ਹੋ ਗਏ ਨੇ। Amritsar Airport ਦੇ ਉੱਤੇ ਵੀ ਭਾਰੀ ਸੁਰੱਖਿਆ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ। ਤੇ ਸਭ ਦੇ ਦਰਮਿਆਨ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਵਾਪਸ ਆਉਣ ਵਾਲੇ 205 ਲੋਕਾਂ ਦੇ ਉੱਤੇ ਭਾਰਤ ਦੇ ਵਿੱਚ ਵੀ ਕਾਰਵਾਈ ਹੋ ਸਕਦੀ ਹੈ। ਦਰਅਸਲ ਜਿਹੜੀ ਸੂਚੀ America ਤੋਂ ਆਈ ਹੈ, ਉਸ ਦੇ ਵਿੱਚੋਂ ਇਹ ਜਾਂਚ ਪੜਤਾਲ ਕਰਕੇ ਪਤਾ ਲਗਵਾਇਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚੋਂ ਜਿਹੜੇ ਕਈ ਲੋਕ ਨੇ ਉਹਨਾਂ ਦੇ ਉੱਤੇ ਕਈ ਤਰੀਕੇ ਦੀਆਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਸ਼ਾਮਿਲ ਹੋਣ ਦਾ ਖਦਸ਼ਾ ਹੈ। ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਈ ਤਰੀਕੇ ਦੀਆਂ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼ ਨੇ ਉਸ ਦੇ ਵਿੱਚ ਸ਼ਾਮਿਲ ਨੇ, ਜਿਸ ਕਰਕੇ ਹੁਣ ਪੰਜਾਬ ਦੇ ਵਿੱਚ ਲੈਂਡ ਹੁੰਦੇ ਹੀ ਇਹਨਾਂ ਨੂੰ ਏਜੰਸੀਆਂ ਜਿਹੜੀਆਂ ਨੇ ਮੁੜ ਤੋਂ ਗ੍ਰਿਫਤਾਰ ਕਰ ਸਕਦੀਆਂ ਨੇ ਤੇ ਕਾਰਵਾਈ ਜਿਹੜੀ ਹੈ ਉਹ ਪੂਰਨ ਤੌਰ ਦੇ ਉੱਤੇ ਦੁਬਾਰਾ ਤੋਂ ਸ਼ੁਰੂ ਹੋਏਗੀ। ਤੇ ਸੂਚੀ ਜਿਹੜੀ ਹੈ ਉਹ ਵੀ ਏਜੰਸੀਆਂ ਤੱਕ ਪਹੁੰਚ ਗਈ ਹੈ। ਤੁਸੀਂ ਦੇਖ ਵੀ ਸਕਦੇ ਹੋ ਕਿ ਲਗਾਤਾਰ ਜਿਹੜੇ ਲੋਕ ਨੇ, ਪਰਿਵਾਰਕ ਮੈਂਬਰ ਨੇ ਇਹਨਾਂ 205 ਲੋਕਾਂ ਦੇ, ਉਹ ਜਿਹੜਾ amritsar Airport ਹੈ ਉੱਥੇ ਪਹੁੰਚਣਾ ਸ਼ੁਰੂ ਹੋ ਗਏ ਨੇ। ਵੱਡੀ ਗਿਣਤੀ ਦੇ ਵਿੱਚ ਭੀੜ ਲੱਗਣੀ ਸ਼ੁਰੂ ਹੋ ਗਈ ਹੈ। ਕੱਲ ਦੁਪਹਿਰ ਤੱਕ ਇਹ ਜਹਾਜ਼ ਜਿਹੜਾ America ਤੋਂ ਭੇਜਿਆ ਗਿਆ ਉਹ Amritsar ਦੇ ਵਿੱਚ ਲੈਂਡ ਕਰੇਗਾ। ਤੇ ਉੱਥੇ ਹੀ ਜੇਕਰ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਭਾਰੀ ਸੁਰੱਖਿਆ ਫੋਰਸ ਵੀ ਜਿਹੜੀ Amritsar Airport ਤੇ ਤਾਇਨਾਤ ਕਰ ਦਿੱਤੀ ਹੈ। ਪਰ ਵੱਡੀ ਕਾਰਵਾਈ ਜਿਹੜੀ America ਦੇ ਵੱਲੋਂ ਕੀਤੀ ਗਈ ਹੈ ਇਹਨਾਂ ਲੋਕਾਂ ਤੇ, 205 ਭਾਰਤੀਆਂ ਤੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਰਹਿ ਰਹੇ ਸੀ। ਸੋ ਹੁਣ America ਤੋਂ ਵੀ ਵੱਡੀ ਕਾਰਵਾਈ ਭਾਰਤ ਕਰਨ ਜਾ ਰਿਹਾ। ਭਾਰਤ ਸਰਕਾਰ ਦੇ ਵੱਲੋਂ ਵੀ ਹੁਣ ਵੱਡਾ ਐਕਸ਼ਨ ਇਹਨਾਂ ਦੇ ਉੱਤੇ ਲਿਆ ਗਿਆ ਹੈ। ਦਰਅਸਲ ਜਿਹੜੇ 205 ਲੋਕਾਂ ਦੇ ਨਾਮ America ਵੱਲੋਂ ਭੇਜੇ ਗਏ ਨੇ, ਉਹਨਾਂ ਦਾ ਜਦੋਂ ਰਿਕਾਰਡ ਚੈੱਕ ਕੀਤਾ ਤਾਂ ਕਈਆਂ ਦਾ ਰਿਕਾਰਡ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਆਇਆ ਤੇ ਕਈਆਂ ਦੇ ਨਾਮ ਕਈ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਆਏ, ਜਿਸ ਕਰਕੇ ਹੁਣ ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਇਹਨਾਂ ਲੋਕਾਂ ਦੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ। ਏਜੰਸੀਆਂ ਲਗਾਤਾਰ ਨਿਗਾਹ ਬਣਾ ਕੇ ਬੈਠੀਆਂ ਹੋਈਆਂ ਨੇ, ਜਿਵੇਂ ਇਹਨਾਂ ਦਾ ਜਹਾਜ਼ Airport ਤੇ ਲੈਂਡ ਕਰੇਗਾ ਉਸੇ ਸਮੇਂ ਏਜੰਸੀਆਂ ਜਿਹੜੀਆਂ ਨੇ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਸਕਦੀਆਂ ਨੇ, ਜਾਂ ਤਾਂ ਮੁੜ ਤੋਂ ਜਾਣਕਾਰੀ ਜਿਹੜੀ ਆ ਉਹ ਇਹਨਾਂ ਦੇ ਕੋਲੋਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਏਜੰਸੀਆਂ ਨੇ, ਤੇ ਨਾਲ ਦੀ ਨਾਲ ਜਦੋਂ ਇਹ ਭਾਰਤ ਪਹੁੰਚਣਗੇ ਤਾਂ ਇਹਨਾਂ ਦੇ ਉੱਤੇ ਕਾਰਵਾਈ ਦੀ ਤਲਵਾਰ ਜਿਹੜੀ ਆ ਉਹ ਵੀ ਲਟਕ ਸਕਦੀ ਹੈ। ਸੋ ਹੁਣ ਜਿਹੜੇ America ਦੇ ਵੱਲੋਂ ਵਾਪਸ ਭੇਜੇ ਗਏ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਭਾਰਤੀ America ਦੇ ਵਿੱਚ ਰਹਿ ਰਹੇ ਸੀਗੇ, ਸੋ ਹੁਣ ਕੱਲ੍ਹ ਤੱਕ ਪਹਿਰ ਤੱਕ ਜਿਹੜਾ ਨੇ ਉਹ ਲੋਕ ਵਾਪਸ ਭਾਰਤ ਪਹੁੰਚਣਗੇ ਤੇ ਭਾਰਤ ਪਹੁੰਚ ਕੇ ਵੀ ਉਹਨਾਂ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਵਿਦੇਸ਼ਾਂ ਦੇ ਵਿੱਚ ਕੁਝ ਅਜਿਹੀਆਂ ਅਣਸੁਖਾਵੀਆਂ ਘਟਨਾ ਦੇਖਣ ਨੂੰ ਮਿਲੀਆਂ, ਜਿਸ ਦੇ ਵਿੱਚ ਕਈ ਭਾਰਤੀ ਲੋਕਾਂ ਦੇ ਨਾਮ ਵੀ ਆਏ ਤੇ ਕਈ ਦੇਸ਼ਾਂ ਦਾ ਟਕਰਾਅ ਵੀ ਜਿਹੜਾ ਹੈ ਭਾਰਤ ਨਾਲ ਵਧਿਆ, ਚਾਹੇ ਉਹ ਕੈਨੇਡਾ ਹੀ ਕਿਉਂ ਨਾ ਹੋਵੇ। ਇਸ ਤੋਂ ਇਲਾਵਾ America ਦੇ ਵਿੱਚ ਵੀ ਕਈ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਨੇ ਦੇਖਣ ਨੂੰ ਮਿਲੀਆਂ, ਜਿਸ ਦੇ ਵਿੱਚ ਚਾਹੇ ਅੰਬੈਸੀ ਦੇ ਬਾਹਰ ਭਾਰਤੀ ਤਿਰੰਗਾ ਝੰਡਾ ਸਾੜਨ ਦਾ ਮਾਮਲਾ ਹੋਵੇ ਜਾਂ ਫਿਰ ਕਈ ਹੋਰ ਮਾਮਲੇ ਹੋਣ, ਤਾਂ ਉਸ ਦੇ ਵਿੱਚ ਕਈ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਲੋਕ ਉਸ ਜਿਹੜੇ ਨੇ ਕਈ ਕਾਨੂੰਨੀ ਗੈਰ ਕਾਨੂੰਨੀ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਹੋਈਆਂ ਉਹਨਾਂ ਦੇ ਹਿੱਸੇ ਵੀ ਰਹੇ ਨੇ, ਤਾਂ ਉਹਨਾਂ ਨੂੰ ਜਿਹੜਾ ਦੇਸ਼ ਨਿਕਾਲਾ ਉਹ ਦਿੱਤਾ ਗਿਆ ਹੈ। ਤੇ ਜਿਹੜੇ ਬੰਦੇ ਭਾਰਤ ਆ ਰਹੇ ਨੇ, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਦੇ ਵਿੱਚੋਂ ਵੀ ਕਈ ਲੋਕਾਂ ਦੇ ਉੱਤੇ ਅਜਿਹੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਸ਼ਾਮਿਲ ਹੋਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਭਾਰਤੀ ਏਜੰਸੀਆਂ ਕੋਲ ਨੇ, ਜਿਸ ਤੋਂ ਬਾਅਦ ਹੁਣ ਏਜੰਸੀਆਂ ਮੁੜ ਤੋਂ ਭਾਰਤ ਦੇ ਵਿੱਚ ਐਕਟੀਵੇਟ ਹੋ ਰਹੀਆਂ ਨੇ। ਪਲ ਪਲ ਦੀ ਖਬਰ ਇਹਨਾਂ ਏਜੰਸੀਆਂ ਦੇ ਵੱਲੋਂ ਲਈ ਜਾ ਰਹੀ ਹੈ ਕਿ ਜਹਾਜ਼ ਕਿੱਥੇ ਤੱਕ ਪਹੁੰਚ ਗਏ, ਤੇ ਕੱਲ੍ਹ ਇਹ ਵੀ ਖਬਰ ਨਿਕਲ ਕੇ ਆ ਰਹੀ ਹੈ ਜਿਵੇਂ ਇਹਨਾਂ ਦਾ ਜਹਾਜ਼ Airport ਤੇ ਐਂਟਰ ਕਰੇਗਾ, Airport ਤੇ ਲੈਂਡ ਕਰੇਗਾ, ਉਸੇ ਸਮੇਂ ਜਿਹੜੀ ਹੈ ਕਾਰਵਾਈ ਇਹਨਾਂ ਦੇ ਉੱਤੇ ਵਿੱਢ ਦਿੱਤੀ ਜਾਵੇਗੀ। ਏਜੰਸੀਆਂ ਇਹਨਾਂ ਲੋਕਾਂ ਨੂੰ ਭਾਰਤ ਦੇ ਵਿੱਚ ਲੈਂਡ ਹੁੰਦੇ ਹੀ ਜਿਹੜਾ ਨੇ ਹਿਰਾਸਤ ਦੇ ਵਿੱਚ ਲੈ ਸਕਦੀਆਂ ਨੇ, ਕਿਉਂਕਿ ਕਈ ਇਸ ਦੇ ਵਿੱਚ ਅਜਿਹੇ ਲੋਕ ਵੀ ਨੇ ਜਿਹੜੇ ਭਾਰਤ ਦੀ ਲਿਸਟ ਦੇ ਵਿੱਚੋਂ ਵਾਂਟਡ ਨੇ ਜਾਂ ਫਿਰ ਮੋਸਟ ਵਾਂਟਡ ਸੂਚੀ ਦੇ ਵਿੱਚ ਨੇ। ਹਾਲਾਂਕਿ ਹੁਣ ਇਹ ਕੱਲ੍ਹ ਪਤਾ ਲੱਗੇਗਾ ਕਿ ਏਜੰਸੀਆਂ ਦੇ ਵੱਲੋਂ ਜਿਹੜੇ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ, ਕਿਹੜਾ ਕਿਹੜਾ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਰਹਿੰਦਾ ਜਾਂ ਫਿਰ ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਉਹ ਇਨਵੋਲਵ ਨੇ, ਇਹਦਾ ਪੁਸ਼ਟੀ ਜਿਹੜੀ ਉਹ ਕੱਲ੍ਹ ਏਜੰਸੀਆਂ ਕਰ ਦੇਣਗੀਆਂ।
ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲਗਾਤਾਰ America ਦੇ ਵਿੱਚ ਕਾਰਵਾਈ ਜਿਹੜੀ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਹੋ ਰਹੀ ਹੈ ਤੇ ਇਸੇ ਤਰੀਕੇ ਦੇ ਨਾਲ ਹੁਣ 205 ਭਾਰਤੀਆਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ। ਉਹਨਾਂ ਨੂੰ deport ਕਰ ਦਿੱਤਾ ਗਿਆ ਹੈ, ਜਹਾਜ਼ ਚੜ੍ਹਾ ਦਿੱਤਾ ਗਿਆ ਹੈ ਭਾਰਤ ਆਉਣ ਵਾਲੇ, ਤੇ ਕੱਲ ਦੁਪਹਿਰ ਤੱਕ ਇਹ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਕਰੇਗਾ, ਜਿਸ ਦੇ ਵਿੱਚ 205 ਭਾਰਤੀ ਹੋਣਗੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਨੂੰ ਉੱਤੇ ਹੁਣ ਜਿਹੜੀ ਇਹ ਕਾਰਵਾਈ ਹੋਣ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਹੁਣ ਭਾਰਤ ਦੇ ਵਿੱਚ ਵੀ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਲਗਾਤਾਰ ਏਜੰਸੀਆਂ ਦੇ ਵੱਲੋਂ ਇਨਪੁਟ ਲਈ ਜਾ ਰਹੀ ਹੈ ਤੇ ਰਿਕਾਰਡ ਤਿਆਰ ਕੀਤਾ ਜਾ ਰਿਹਾ। ਇਹਨਾਂ ਦੇ ਵਿੱਚੋਂ ਕਈ ਲੋਕ ਜਿਹੜਾ ਨੇ ਉਹ ਕਈ ਤਰੀਕੇ ਦੀਆਂ ਗੈਰ ਕਾਨੂੰਨੀਆਂ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਿਲ ਨੇ। ਇੱਥੇ ਕਾਬਿਲੇ ਗੌਰ ਇਹ ਵੀ ਹੈ ਕਿ ਬੀਤੇ ਦਿਨੀ ਭਾਰਤ ਦੇ ਵਿੱਚ ਵੀ ਕੋਈ ਅਜਿਹੀਆਂ ਘਟਨਾਵਾਂ ਹੋਈਆਂ ਜਿਸ ਦੇ ਵਿੱਚ ਵਿਦੇਸ਼ੀ ਐਂਗਲ ਵੀ ਸਾਹਮਣੇ ਆਇਆ ਹੈ ਕਿ ਵਿਦੇਸ਼ ਦੇ ਵਿੱਚ ਬੈਠ ਕੇ ਜਿਹੜਾ ਨੇ ਭਾਰਤ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਸਭ ਦੇ ਦਰਮਿਆਨ ਜਿਹੜਾ ਹੈ ਇਹ ਵੱਡਾ ਐਕਸ਼ਨ ਏਜੰਸੀਆਂ ਦੇ ਵੱਲੋਂ ਲਿਆ ਜਾ ਰਿਹਾ ਹੈ। ਤੇ ਨਾਲ ਦੀ ਨਾਲ ਇੱਕ ਖਬਰ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਿਰਫ ਜਿਹੜੇ 205 ਲੋਕ ਵਾਪਸ ਆ ਰਹੇ ਨੇ ਉਹਨਾਂ ਦੇ ਉੱਤੇ ਹੀ ਨਹੀਂ, ਬਲਕਿ ਉਹਨਾਂ ਨੂੰ ਕਿਹੜੇ ਏਜੰਟਾਂ ਨੇ ਵਿਦੇਸ਼ ਭੇਜਿਆ, ਇਸ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਉੱਥੇ ਤੱਕ ਏਜੰਸੀਆਂ ਪਹੁੰਚ ਸਕਦੀਆਂ ਨੇ। ਜਿਹੜੇ ਲੋਕਾਂ ਦੇ ਵੱਲੋਂ ਇਹਨਾਂ ਨੂੰ ਵਿਦੇਸ਼ ਭੇਜਣ ਦੇ ਵਿੱਚ ਮਦਦ ਕੀਤੀ ਗਈ ਜਾਂ ਜਿਹੜੇ ਏਜੰਟ ਦੇ ਵੱਲੋਂ ਇਹਨਾਂ ਨੂੰ ਵਿਦੇਸ਼ ਭੇਜਿਆ ਗਿਆ, ਉਸ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ। ਏਜੰਸੀਆਂ ਲਗਾਤਾਰ ਐਕਟਿਵ ਰਹਿ ਰਹੀਆਂ ਨੇ, ਏਜੰਸੀਆਂ ਲਗਾਤਾਰ ਇਨਫੋਰਮੇਸ਼ਨ ਇਕੱਠੀਆਂ ਕਰਨ ਦੇ ਵਿੱਚ ਲੱਗੀਆਂ ਨੇ। ਦਰਅਸਲ ਇੱਕ ਲਿਸਟ ਜਿਹੜੀ ਉਹ ਭੇਜੀ ਗਈ ਹੈ America ਦੇ ਵੱਲੋਂ ਭਾਰਤ ਨੂੰ, ਜਿਸ ਦੇ ਵਿੱਚ 205 ਲੋਕਾਂ ਦੇ ਨਾਮ ਨੇ ਤੇ ਲਗਾਤਾਰ ਜਿਸ ਜਿਸ ਸ਼ਹਿਰ ਦੇ ਰਹਿਣ ਵਾਲੇ ਲੋਕ ਨੇ ਉਹਨਾਂ ਦੇ ਸ਼ਹਿਰਾਂ ਦੇ ਵਿੱਚੋਂ ਇਨਪੁਟ ਇਕੱਠੀ ਕਰਨੀ ਏਜੰਸੀਆਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ 205 ਦੇ ਵਿੱਚੋਂ ਵਧੇਰੀ ਗਿਣਤੀ ਦੇ ਵਿੱਚ ਉਹ ਲੋਕ ਨੇ ਜਿਨ੍ਹਾਂ ਦੇ ਵੱਲੋਂ ਭਾਰਤ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਕਰਵਾਏ ਗਏ ਨੇ ਜਾਂ ਫਿਰ America ਦੇ ਵਿੱਚ ਜਾਂ ਫਿਰ ਹੋਰ ਕਈ ਥਾਵਾਂ ਦੇ ਉੱਤੇ ਬੈਠ ਕੇ ਉਹਨਾਂ ਦੇ ਵੱਲੋਂ ਕਈ ਕ੍ਰਿਮੀਨਲ ਐਕਟੀਵਿਟੀਜ਼ ਦੇ ਕੀਤੀਆਂ ਗਈਆਂ ਨੇ ਤੇ ਭਾਰਤ ਸਰਕਾਰ ਦੀ ਸੂਚੀ ਦੇ ਵਿੱਚ ਲੋੜੀਂਦਾ ਨੇ, ਭਾਰਤ ਦੇ ਵਿੱਚ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਉਹਨਾਂ ਦਾ ਨਾਮ ਹੈ। ਤੇ ਜਿਸ ਕਰਕੇ ਹੁਣ ਏਜੰਸੀਆਂ ਐਕਟਿਵ ਹੋ ਗਈਆਂ ਨੇ ਤੇ ਜਿਹੜਾ ਖਦਸ਼ਾ ਇਹ ਜਤਾਇਆ ਜਾ ਰਿਹਾ ਹੈ ਕਿ ਜਿਵੇਂ ਹੀ ਇਹ ਜਹਾਜ਼ Airport ਤੇ ਲੈਂਡ ਹੋਏਗਾ, ਉਸੇ ਤਰੀਕੇ ਉਸੇ ਸਮੇਂ ਜਿਹੜਾ ਹੈ ਏਜੰਸੀਆਂ ਕਾਰਵਾਈ ਕਰ ਦੇਣਗੀਆਂ। ਇਹਨਾਂ ਦੇ ਵਿੱਚੋਂ ਵਧੇਰੀ ਗਿਣਤੀ ਦੇ ਵਿੱਚ ਲੋਕਾਂ ਨੂੰ ਕਾਬੂ ਕੀਤਾ ਜਾ ਸਕਦਾ ਹੈ, ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ। ਤੇ ਉੱਥੇ ਜੇਕਰ ਪ੍ਰਵਾਸੀਆਂ ਤੇ ਜਿਸ ਤਰੀਕੇ America ਦੇ ਵਿੱਚ ਕਾਰਵਾਈ ਹੋ ਰਹੀ ਹੈ, ਉਸੇ ਤਰੀਕੇ ਨਾਲ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਅੱਜ ਪ੍ਰਵਾਸੀਆਂ ਦੇ ਵੱਲੋਂ ਭਾਰਤੀ ਪੰਜਾਬੀਆਂ ਦੇ ਉੱਤੇ ਇੱਕ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਤਿੰਨ ਪੰਜਾਬੀ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਪ੍ਰਵਾਸੀਆਂ ਦੇ ਵੱਲੋਂ ਇੱਕ ਪੰਜਾਬਣ ਕੁੜੀ ਦੇ ਨਾਲ ਛੇੜਛਾੜ ਕਰਨ ਦਾ ਪੂਰਾ ਮਾਮਲਾ ਹੈ। ਤਾਂ ਪੰਜਾਬ ਦੇ ਵਿੱਚ ਵੀ ਲਗਾਤਾਰ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਮੰਗ ਜਿਹੜੀ ਆ ਤੂਲ ਫੜਦੀ ਜਾ ਰਹੀ ਹੈ ਤੇ ਹੁਣ America ਦੇ ਵਿੱਚ ਵੀ ਜਿਹੜਾ ਹੈ ਪ੍ਰਵਾਸੀਆਂ ਦੇ ਉੱਤੇ, ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਪ੍ਰਵਾਸੀਆਂ ਦੇ ਉੱਤੇ ਐਕਸ਼ਨ ਕੀਤਾ ਜਾ ਰਿਹਾ। 205 ਜਿਹੜੇ ਭਾਰਤੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ America ਦੇ ਵਿੱਚ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਉਹਨਾਂ ਨੂੰ ਵਾਪਸ ਭੇਜ ਦਿੱਤਾ ਹੈ। ਤੇ ਏਜੰਸੀਆਂ ਦਾ ਕਹਿਣਾ ਹੈ ਕਿ ਇਹਨਾਂ 205 ਲੋਕਾਂ ਦੇ ਵਿੱਚੋਂ ਵਧੇਰੀ ਗਿਣਤੀ ਦੇ ਵਿੱਚ ਉਹ ਲੋਕ ਨੇ ਜਿਹੜੇ ਜਾਂ ਤਾਂ ਭਾਰਤ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਕਈ ਗੈਰ ਕਾਨੂੰਨੀ ਗਤੀਵਿਧੀਆਂ ਦੇ ਲਈ ਲੋੜੀਂਦੇ ਸਨ। ਸੋ ਹੁਣ ਇਸ ਕਰਕੇ ਖਾਦਸ਼ਾ ਇਹ ਵੀ ਜਤਾਇਆ ਜਾ ਰਿਹਾ ਕਿ ਜਿਵੇਂ ਹੀ ਕੱਲ੍ਹ ਇਹ ਭਾਰਤ ਦੇ ਵਿੱਚ ਲੈਂਡ ਹੋਣਗੇ, ਅੰਮ੍ਰਿਤਸਰ ਦੇ ਵਿੱਚ ਲੈਂਡ ਹੋਣਗੇ, ਤਾਂ ਇਹਨਾਂ ਦੇ ਉੱਤੇ ਏਜੰਸੀਆਂ ਕਾਰਵਾਈ ਕਰ ਸਕਦੀਆਂ ਨੇ, ਏਜੰਸੀਆਂ ਦੇ ਵੱਲੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ। ਤੇ ਉੱਥੇ ਹੀ ਜੇਕਰ amritsar Airport ਦੀ ਗੱਲ ਕਰੀਏ ਤਾਂ amritsar Airport ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਨੇ 205 ਲੋਕਾਂ ਦੇ, ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਤੇ ਉਧਰ ਦੂਸਰੇ ਪਾਸੇ ਇਸੇ ਤਰੀਕੇ ਨਾਲ ਦੇਖਦੇ ਹੋਏ, ਇਸੇ ਚੀਜ਼ ਨੂੰ ਦੇਖਦੇ ਹੋਏ ਸੁਰੱਖਿਆ ਵੀ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਲਗਾ ਦਿੱਤੀ ਗਈ ਹੈ, ਵੱਡੀਆਂ ਏਜੰਸੀਆਂ ਨੂੰ ਸੁਰੱਖਿਆ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਤੇ ਉਧਰ ਦੂਸਰੇ ਬੰਨੇ ਏਜੰਸੀਆਂ ਐਕਟਿਵ ਹੋ ਗਈਆਂ ਨੇ ਤੇ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਕਾਰਵਾਈ ਕਰ ਰਹੀਆਂ ਨੇ। ਤੇ ਦੇਸ਼ ਭਰ ਦੇ ਵਿੱਚ ਇਹ ਜਿਹੜੀ ਲਿਸਟ ਉਹਨਾਂ ਦੇ ਕੋਲ ਪਹੁੰਚੀ ਹੈ ਕਿ 205 ਭਾਰਤੀ ਲੋਕ ਜਿਹੜੇ ਨੇ ਜਿਨ੍ਹਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ। ਤੇ ਕਈਆਂ ਦਾ ਨਾਮ ਜਿਹੜਾ ਕ੍ਰਿਮੀਨਲ ਰਿਕਾਰਡ ਦੇ ਵਿੱਚ ਸ਼ਾਮਿਲ ਹੈ, ਕਈਆਂ ਦੇ ਉੱਤੇ ਕਈ ਭਾਰਤ ਸਰਕਾਰ ਨੂੰ ਲੋੜੀਂਦੇ ਵੀ ਨੇ, ਤਾਂ ਇਸ ਕਰਕੇ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਹੋ ਸਕਦੀ ਹੈ। ਤੇ ਇਸ ਕਰਕੇ ਜਿਹੜਾ ਏਜੰਸੀਆਂ ਫੁੱਲ ਐਕਟੀਵੇਟ ਮੋਡ ਦੇ ਵਿੱਚ ਨੇ ਤੇ ਏਜੰਸੀਆਂ ਦੇ ਵੱਲੋਂ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਦੱਸਣਯੋਗ ਗੱਲ ਹੈ ਕਿ ਜਿਹੜੇ ਲੋਕਾਂ ਨੂੰ deport ਕੀਤਾ ਗਿਆ ਹੈ, ਵਾਪਸ ਭਾਰਤ ਦੇ ਜਹਾਜ਼ 'ਚ ਚੜਾਇਆ ਗਿਆ ਹੈ, ਤਾਂ ਭਾਰਤ ਆ ਕੇ ਵੀ ਉਹਨਾਂ ਦੇ ਉੱਤੇ ਜਿਹੜਾ ਐਕਸ਼ਨ ਉਹ ਹੋ ਸਕਦਾ ਹੈ। ਭਾਰਤ ਦੇ ਵਿੱਚ ਆ ਕੇ ਵੀ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਨਹੀਂ ਘਟਣਗੀਆਂ। ਪੰਜਾਬ ਦੇ ਵਿੱਚ ਉਤਰਦੇ ਹੀ ਉਹਨਾਂ ਦੇ ਉੱਤੇ ਐਕਸ਼ਨ ਜਿਹੜਾ ਉਹ ਫਿਰ ਤੋਂ ਹੋਏਗਾ। ਇਸ ਬਾਬਤ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰੀ ਸੁਣ ਲੈਂਦੇ ਹਾਂ।
ਦੇਖੋ, ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮੁਦਈ ਹਾਂ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਢੰਗਾਂ ਦੇ ਨਾਲ ਬਾਹਰ ਨਹੀਂ ਜਾਣਾ। ਮੈਂ ਇਹਨਾਂ ਦਾ ਹੀ ਮਿਨਿਸਟਰ, ਮੈਂ ਕਈ ਸੈਮੀਨਾਰਾਂ ਦੇ ਵਿੱਚ ਬੋਲਿਆ, ਕਈ ਕੁਝ ਸਰਕਾਰਾਂ ਦੀਆਂ ਇੰਨੀਆਂ ਪਾਲਿਸੀ ਨੇ। ਅੱਜ ਕੱਲ੍ਹ ਜਿਹੜਾ ਬੱਚਾ ਪੜ੍ਹਿਆ ਲਿਖਿਆ, ਗਲੋਬਲਾਈਜੇਸ਼ਨ ਦਾ ਯੁੱਗ ਆ, ਪੂਰੀ ਦੁਨੀਆ ਦਰਵਾਜ਼ੇ ਖੋਲ੍ਹ ਕੇ ਬੈਠੀ ਆ ਵੀ ਪੜ੍ਹਿਆ ਲਿਖਿਆ ਬੰਦਾ ਆਵੇ। ਪਹਿਲਾਂ ਤਾਂ ਮਤਲਬ ਇਹ ਗਲਤ ਹੈ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਤਰ ਕੇ ਜਾਂਦਾ, ਬਾਰਡਰ ਟੱਪ ਕੇ ਜਾਂਦਾ। ਦੂਜੀ ਗੱਲ ਇਹ ਹੈ ਕਿ ਜਿਹੜੇ ਚਲੇ ਗਏ ਮੈਂ ਤਾਂ ਮਤਲਬ ਇਹ ਅਮਰੀਕਨ ਗੌਰਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਹੈ ਅੱਗੇ ਤੋਂ ਬੰਦ ਕਰ ਦਿਓ, ਪਰ ਜਿਹੜੇ ਬੰਦੇ ਆਏ ਆਲਰੇਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਔਰ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ। ਮੈਂ ਤਾਂ ਇਸ ਗੱਲ ਦੇ ਵਿੱਚ ਹੱਕ 'ਚ ਹਾਂ। ਮੈਂ ਤਾਂ ਕੱਲ੍ਹ ਅਗਲੇ ਹਫ਼ਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜਾਏ, ਮੈਂ ਤਾਂ ਵਿਦੇਸ਼ ਮੰਤਰੀ ਦੇ ਥਰੂ, ਕਿਉਂਕਿ ਅਸੀਂ ਸਿੱਧਾ ਕੁਝ ਕਹਿ ਨਹੀਂ ਸਕਦੇ, ਸਟੇਟ ਗੌਰਮੈਂਟ ਹੈ। ਮੈਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਘੱਲਣ ਲਈ ਉਹ 'ਚ ਵੀ ਆਪਣੇ ਬੰਦੇ ਜ਼ਿਆਦਾ ਪੰਜਾਬ ਵਾਲਿਆਂ ਦੇ, ਮੈਂ ਤਾਂ ਉਹ ਗੱਲ 'ਚ ਵੀ ਜੇਲ੍ਹ 'ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ। ਜੇ ਤੁਹਾਨੂੰ ਠੀਕ ਹੈ ਮਜਬੂਰੀ ਹੈ ਤੇ deport ਕਰ ਦਿਓ ਉਹਨੂੰ, ਪਰ ਬੰਦੇ ਨੂੰ ਜੇਲ੍ਹ 'ਚ ਸੁੱਟ ਕੇ ਮਾਰਨਾ, ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿਨ੍ਹਾਂ ਦੀ ਉਹ ਗੱਲ ਕਰਦੇ। America ਦੀਆਂ ਜੇਲ੍ਹਾਂ ਆਮ ਬੰਦੇ ਨੇ ਵੇਖੀਆਂ ਨਹੀਂ, ਬਹੁਤ ਖਤਰਨਾਕ ਜੇਲ੍ਹਾਂ ਨੇ ਉਹ। ਇੱਦਾਂ ਦੀਆਂ ਜੇਲ੍ਹਾਂ ਨਹੀਂ ਜਿੱਦਾਂ ਦੀਆਂ ਸਾਡੀਆਂ ਪੰਜਾਬ ਵਾਲੀਆਂ। ਉੱਥੇ ਤੇ ਮਤਲਬ ਬੰਦੇ ਨੂੰ 2-2 ਸਾਲ ਸੂਰਜ ਹੀ ਨਹੀਂ ਦਿਖਦਾ, ਹਨੇਰੇ 'ਚ ਹੀ ਰਹਿੰਦਾ ਬੰਦਾ ਵੀ ਕਿੱਥੇ ਸੂਰਜ ਚੜ੍ਹਿਆ ਕਿੱਥੇ ਨਹੀਂ ਚੜ੍ਹਿਆ। ਇਸ ਕਰਕੇ ਮਤਲਬ ਜਿਹੜਾ ਢੰਗ ਹੁਣ America ਨੇ ਅਪਣਾਇਆ ਉਹ ਗਲਤ ਹੈ। ਮਤਲਬ ਇਹ ਕੋਈ ਢੰਗ ਥੋੜ੍ਹਾ ਕਿ ਪਹਿਲਾਂ ਤਾਂ ਤੁਸੀਂ ਸੱਦੀ ਜਾਓ, ਕੰਮ ਕਰਾਈ ਜਾਓ ਲੋਕਾਂ ਕੋਲ, ਲੋਕ ਕਰਜ਼ੇ ਚੁੱਕ ਕੇ ਜਾਂ ਤਾਂ ਆਪਣੀ ਪਾਲਿਸੀ ਮੈਟਰ ਤੈਅ ਕਰ ਦਿਓ, ਪਹਿਲਾਂ ਹੀ ਕਰੋ।
ਕਰਜ਼ੇ ਚੁੱਕ ਚੁੱਕ ਲੋਕੀ ਜਾਂਦੇ।
ਹੁਣ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗ੍ਰੀਨ ਕਾਰਡ ਦੇ ਦਿੰਦੇ ਹੋ, ਕਦੀ ਵਰਕ ਪਰਮਿਟ ਦੇ ਦਿੰਦੇ ਹੋ, ਹੁਣ ਚੁੱਕ ਕੇ ਤੁਸੀਂ ਕਹਿੰਦੇ ਚਲੋ ਜੀ deport ਹੋ ਗਿਆ ਜੀ, ਚਲੋ ਜੀ ਹੁਣ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿਓ ਜੀ। ਉਹ ਟਰੰਪ ਹੁਣੀ ਕਾਹਲੀ ਕਰ ਰਹੇ, ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ, ਬੜੇ ਕੰਟਰੀ ਜਿਹੜੇ ਐਸੇ ਉਹ ਲੈਣੀਆਂ ਪੈਣਗੀਆਂ ਉਹਨਾਂ ਨੂੰ।
ਉਹ ਸਟੇਟਮੈਂਟ ਉਹਨਾਂ ਵਾਪਸ ਵੀ ਲਈਆਂ ਆਪਣੀ।
America ਇੱਦਾਂ ਦਾ ਕੰਟਰੀ ਆ, ਉੱਥੋਂ ਦੀਆਂ ਕੋਰਟਾਂ ਦੇ ਕੋਲ ਬੜੀਆਂ ਪਾਵਰਾਂ, ਮਤਲਬ ਉੱਥੋਂ ਦੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁੱਲ ਹੈ, ਠੀਕ ਹੈ, ਰਾਸ਼ਟਰਪਤੀ ਸਾਹਿਬ ਕੋਲ ਵੀ ਬੜੀਆਂ ਪਾਵਰਾਂ, ਪਰ ਉੱਥੇ ਹੈ ਨਹੀਂ ਹੈ, ਇੰਡੀਆ ਵਰਗਾ ਨਹੀਂ ਹੈ।
ਫੈਸਲੇ ਪਲਟੇ ਵੀ ਕੋਰਟ ਨੇ ਨਾਲ।
ਮੋਦੀ ਵਾਲਾ ਕੰਮ ਨਹੀਂ ਵੀ ਉੱਥੇ ਧੱਕਾ ਹੋ ਜਾਊਗਾ। ਹਾਂ, ਉੱਥੇ ਕੋਰਟਾਂ ਅਗਾੜੀ ਖੜ੍ਹ ਜਾਂਦੀਆਂ ਚਟਾਨ ਦੀ ਤਰ੍ਹਾਂ ਵੀ ਇਹ ਕੰਮ ਨਾ ਹੋਵੇ। ਸੋ ਮੈਂ ਤਾਂ ਮਤਲਬ ਇਹ ਸਮਝਦਾ ਦੁਖਾਂਤ ਹੀ ਆ ਪੰਜਾਬ ਦਾ ਕਿ ਅੱਜ ਦੇ ਬੱਚੇ ਆ ਰਹੇ ਆ ਪੰਜਾਬ ਦੇ, ਮੈਂ ਕਿਹਾ 200 ਕੁਛ ਹੈ ਵਿੱਚ ਉਹਦੇ, 205 ਨੇ, ਇਹ ਤਾਂ ਦੁਖਾਂਤ ਹੀ ਕਿਹਾ ਜਾ ਸਕਦਾ।
205।
ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਯਾਰ ਜਿਹੜੇ ਆ ਗਏ ਆ ਅੱਗੋਂ ਤੋਂ ਬੰਦ ਕਰ ਦਿਓ ਬਸ। ਦੇਖੋ ਮੈਂ ਤਾਂ
America ਦੇ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦੇ ਵੱਲੋਂ ਲਗਾਤਾਰ America ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਕੜੀ ਤਹਿਤ